ਜੀ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਹਰਿਆਵਲ ਸੱਥ ਪੀਰ ਮੁਹੰਮਦ ਤੋਂ ਜੀ। ਤੇ ਦੋਸਤੋ, ਅੱਜ ਤੁਹਾਡੇ ਨਾਲ ਇੱਕ ਸਾਂਝ ਪਾਉਣ ਲੱਗੇ ਆਂ ਨਿੰਮ ਦੇ ਰੁੱਖਾਂ ਦੀ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਸਾਲ ਵੀ ਜਿਹੜੀਆਂ ਛੋਟੀਆਂ ਨਿੰਮਾਂ ਸੀਗੀਆਂ ਤੇ ਕੋਰੇ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਕੋਈ ਤਾਂ ਜਿਹੜੀਆਂ ਬਿਲਕੁਲ ਛੋਟੀਆਂ ਸੀ, ਬਾਅਦ ਚ ਹਰੀਆਂ ਹੋਈਆਂ ਹੀ ਨਹੀਂ ਸੀ ਜੀ। ਤੇ ਇਹਦਾ ਬਚਾਅ ਕੀਤਾ ਵੀ ਜਾ ਸਕਦਾ ਹੈ ਇਹਨੂੰ ਕੋਰੇ ਤੋਂ। ਜੇ ਨਿੰਮ ਬਚਾ ਲਈ ਜਾਵੇ ਤਾਂ ਦੁਬਾਰਾ ਫਿਰ ਜਦੋਂ ਇਹਦੀ ਉਹ ਰੁੱਤ ਆਉਂਦੀ ਹੈ ਫੁੱਟਣ ਦੀ, ਤੇ ਬੜੇ ਆਰਾਮ ਨਾਲ ਫਿਰ ਫੁੱਟ ਆਉਂਦੀਆਂ ਨੇ। ਪਰ ਜੇ ਕੋਰਾ ਆਪਦੀ ਮਾਰ ਪਾ ਦੇਵੇ ਤੇ ਫਿਰ ਦੁਬਾਰਾ ਇਹ ਫੁੱਟਦੀਆਂ ਨਹੀਂ ਜੀ। ਅੱਜ ਅਸੀਂ ਦੋਸਤਾਂ ਨਾਲ ਉਹੀ ਸਾਂਝ ਲੈ ਕੇ ਆਏ ਹਾਂ ਕਿ ਡਾਕਟਰ ਸਾਹਿਬ ਮੇਰੇ ਨਾਲ ਨੇ, ਡਾਕਟਰ ਕਰ ਸਿੰਘ ਗਿੱਲ। ਡਾਕਟਰ ਸਾਹਿਬ, ਆਪਾਂ ਜਿਹੜੇ ਲੈ ਕੇ ਆਏ ਅੱਜ ਇਹ ਨਿੰਮਾਂ ਨੂੰ ਕਵਰ ਕਿਵੇਂ ਕਰ ਸਕਦੇ ਹਾਂ ਆਪਾਂ? ਆਹ ਜਿਹੜਾ ਅਸੀਂ ਲੈ ਕੇ ਆਏ ਹਾਂ, ਇੱਕ ਬਣਿਆ ਹੈ ਕਵਰ, ਤੇ ਤੁਹਾਨੂੰ
ਇਹ ਪਾਈਪਾਂ ਆਉਂਦੀਆਂ ਆਮ, ਜਿਹੜੇ ਦੁਕਾਨਦਾਰ ਆ ਨਾ ਪਾਈਪਾਂ ਵਾਲੇ, ਜਿਨ੍ਹਾਂ ਕੋਲ ਵੱਡੀਆਂ ਪਾਈਪਾਂ ਆਉਂਦੀਆਂ, ਉਹਨਾਂ ਦੇ ਵਿੱਚ ਪੈਪ ਆਉਂਦੇ ਤੇ ਮਿਲ ਵੀ ਫ੍ਰੀ ਜਾਂਦੇ।
ਫ੍ਰੀ ਜਾਂਦੇ ਆ। ਤੇ ਜੇ ਇੱਥੇ ਅਸੀਂ ਪੋਲੀਥੀਨ
ਨਹੀਂ ਵੀ ਇਹ ਮਿਲਦੇ ਤੇ ਫਿਰ ਆਹ ਵੱਡੇ ਪੋਲੀਥੀਨ ਵੀ ਆਮ ਕਈ ਚੀਜ਼ਾਂ ਆਉਂਦੀਆਂ ਰਹਿੰਦੀਆਂ ਦੁਕਾਨਦਾਰ ਕੋਲੋਂ, ਵਾਧੂ ਮਿਲ ਜਾਂਦੀਆਂ, ਉਹਨਾਂ ਦੀਆਂ ਵਿੱਚ ਕੋਈ ਨਾ ਕੋਈ ਚੀਜ਼ ਆਉਂਦੀ ਰਹਿੰਦੀ, ਇੰਨੀ ਤਾਂ ਪੋਲੀਥੀਨ ਵੀ ਪੈ ਸਕਦਾ, ਕਿਉਂਕਿ ਆਪਾਂ ਤਾਂ ਕੋਰੇ ਤੋਂ ਬਚਾਅ ਹੀ ਕਰਨਾ।
ਬਿਲਕੁਲ।
ਇਸ ਕਰਕੇ।
ਤੇ ਅਸੀਂ ਦੋਸਤਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਸ ਵੀਰ ਕੋਲ ਨਿੰਮਾਂ ਲਾਈਆਂ ਨੇ ਪਿਛਲੇ ਸਾਲ, ਤੇ ਉਹਨਾਂ ਨੂੰ ਬਚਾ ਲਵੋ। ਤੇ ਇਹਨੂੰ ਹਵਾ ਕ੍ਰਾਸਿੰਗ ਹੁੰਦੀ ਰਹੇ ਤਾਂ ਅਸੀਂ ਜਿਹੜਾ ਕਵਰ ਹੈ ਜੀ, ਇਹਦੇ ਥੋੜ੍ਹੇ ਛੇਕ ਵੀ ਕੀਤੇ ਨੇ ਕਿ ਥੋੜ੍ਹੀ ਹਵਾ ਵੀ ਕ੍ਰਾਸਿੰਗ ਹੁੰਦੀ ਰਹੇ, ਪੌਦੇ ਨੁਕਸਾਨ ਵੀ ਨਾ ਹੋਵੇ। ਆਹ ਦੇਖੋ, ਅਸੀਂ ਇਹਨੂੰ ਕੀਤਾ ਹੈ, ਛੇਕ ਵੀ ਲਾਏ ਨੇ। ਤੇ ਅਸੀਂ ਹੁਣ ਇਸ ਨਿੰਮ ਨੂੰ ਕਵਰ ਕਰਨ ਲੱਗੇ ਹਾਂ। ਕਾਫੀ 5-6 ਫੁੱਟ ਉੱਚੀ ਨਿੰਮ ਹੈ ਜੀ, ਤੇ ਬਚਾ ਲਵਾਂਗੇ। ਤੇ ਦੋਸਤਾਂ ਨੂੰ ਵੀ ਇਹ ਕਿ ਜਿਨ੍ਹਾਂ ਹੋਰਾਂ ਵੀਰਾਂ ਨੇ ਨਿੰਮਾਂ ਲਗਾਈਆਂ ਨੇ, ਇਹ ਢੁਕਵਾਂ ਸਮਾਂ ਹੈ, ਹੁਣ ਕੋਰੇ ਦਾ ਆ ਗਿਆ, ਤੇ ਬਚਾ ਲਿਆ ਜਾਵੇ ਤੇ ਬੜੀ ਚੰਗੀ ਗੱਲ ਹੈ। ਤੇ ਧੰਨਵਾਦ, ਇਹ ਸਾਂਝ ਪਾਉਣੀ ਸੀ। ਬਹੁਤ ਮਿਹਰਬਾਨੀ ਦੋਸਤੋ।